ਪੰਜਾਬੀ ਸਾਡੀ ਮਾਤ ਭਾਸ਼ਾ ਤੇ ਅਸੀਂ ਮਾਣ ਕਰਦੇ ਹਾਂ ਪੰਜਾਬੀ ਹੋਣ ਤੇ। ਪਰ ਇੱਕ ਗੱਲ ਯਾਦ ਰੱਖਿਓ, ਜੇ ਤੁਹਾਡੇ ਬੱਚਿਆਂ ਨੇ ਅਫਸਰ ਬਣਨਾ ਤਾਂ ਉਹਨਾਂ ਨੂੰ ਦੂਜੀਆਂ ਭਾਸ਼ਾਵਾਂ ਦਾ ਵੀ ਮਾਨ ਸਨਮਾਨ ਕਰਨਾ ਪੈਣਾ, ਸਿੱਖਣਾ ਪੈਣਾ। ਜੇ ਹੁਣ ਤੁਸੀਂ ਕਹੋਗੇ ਕਿ ਅਸੀਂ ਤਾਂ ਜੀ ਦਿਹਾੜੀਦਾਰ ਬੰਦੇ ਆ, ਸਾਡੇ ਬੱਚੇ ਅੰਗਰੇਜ਼ੀ ਕਿਵੇਂ ਸਿੱਖ ਸਕਦੇ ਨੇ, ਤਾਂ ਉਸ ਦਾ ਵੀ ਸੋਲੂਸ਼ਨ ਹੈਗਾ। ਪਹਿਲਾਂ ਮੈਂ ਤੁਹਾਨੂੰ ਦੱਸ ਦੇਵਾਂ ਕਿ ਇਹ ਜਿਹੜੇ ਸੋਲੂਸ਼ਨ ਦੱਸੂਗਾ, ਨਾ ਤਾਂ ਤੁਹਾਨੂੰ ਕੋਈ ਵੱਡਾ ਘਰਾਣਾ ਦੱਸੇ, ਨਾ ਕੋਈ ਜ਼ਿਆਦਾ ਪੜ੍ਹਿਆ ਲਿਖਿਆ ਦੱਸੇ, ਕਿਉਂਕਿ ਉਹ ਨਹੀਂ ਚਾਹੁੰਦੇ ਕਿ ਤੁਹਾਡੇ ਬੱਚੇ ਪੜ੍ਹ ਲਿਖ ਕੇ ਵੱਡੇ ਅਫਸਰ ਬਣਨ। ਉਹਨਾਂ ਦੀ ਸੋਚ ਇਹ ਹੈ ਕਿ ਇਹ ਹਮੇਸ਼ਾ ਸਾਡੇ ਨੀਚੇ ਲੱਗੇ ਰਹਿਣ ਤੇ ਅਸੀਂ ਇਹਨਾਂ ਤੋਂ ਕੰਮ ਕਰਾਉਂਦੇ ਰਹੀਏ, ਇਹ ਕੰਮ ਕਰਦੇ ਰਹਿਣ। ਜਿਵੇਂ ਤੁਹਾਡੇ ਸਭ ਦੇ ਘਰ ਟੀਵੀ ਹੁੰਦਾ, ਪਰ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਟਾਈਮ ਦੇ ਨਾਲ ਚੱਲ ਪਓ, ਕਿਉਂਕਿ ਨਹੀਂ ਤਾਂ ਬਹੁਤ ਪਿੱਛੇ ਰਹਿ ਜਾਓਗੇ। ਜੇ ਤੁਹਾਡੇ ਘਰ ਟੀਵੀ ਹੈ, ਨਾਰਮਲ ਟੀਵੀ ਹੈ, ਤਾਂ ਉਹਨੂੰ ਅੱਜ ਹੀ ਬਦਲ ਦਿਓ। ਨਾਰਮਲ ਟੀਵੀ ਦੀ ਜਗ੍ਹਾ ਸਮਾਰਟ ਟੀਵੀ ਲੈ ਲਓ। ਕੇਬਲ ਪੱਟ ਦਿਓ ਆਪਣੇ ਘਰੋਂ ਜੇ ਬੱਚੇ ਨੂੰ ਅਫਸਰ ਬਣਾਉਣਾ। ਜੇ ਬਣਾਉਣਾ ਆਪਣੇ ਵਾਂਗ ਦਿਹਾੜੀਦਾਰ ਜਾਂ ਨਾਰਮਲ ਕਿਸਾਨ, ਤਾਂ ਜਿਹੜਾ ਵੀ ਟੀਵੀ ਹੈਗਾ ਤਾਂ ਰੱਖੋ, ਮੈਨੂੰ ਕੋਈ ਫਰਕ ਨਹੀਂ ਪੈਂਦਾ। ਪਰ ਜੇ ਤੁਸੀਂ ਨੇ ਆਪਣੇ ਬੱਚਿਆਂ ਨੂੰ ਅਫਸਰ ਬਣਾਉਣਾ ਤਾਂ ਸਾਡੇ ਨਾਲ ਲਿੰਕ ਕਰ ਲਓ। ਅਸੀਂ ਤੁਹਾਨੂੰ ਕੁਝ ਚੈਨਲਾਂ ਦੇ ਨਾਮ ਦੱਸਾਂਗੇ, ਕਿਉਂਕਿ ਮੈਨੂੰ ਪਤਾ, ਮੈਨੂੰ ਵੀ ਇੰਗਲਿਸ਼ ਬੋਲਣ ਦੇ ਵਿੱਚ ਦਿੱਕਤ ਆ, ਨਾ ਮੈਨੂੰ ਸਮਝ ਆਉਂਦੀ ਇੰਨੀ, ਪਰ ਮੈਂ ਆਪਣੇ ਬੱਚੇ ਨੂੰ ਉਸ ਕਾਬਲ ਬਣਾਉਣ ਦੀ ਕੋਸ਼ਿਸ਼ ਕਰ ਰਿਹਾ ਕਿ ਕੱਲ੍ਹ ਨੂੰ ਅਗਰ ਕੋਈ ਅੰਗਰੇਜ਼ੀ ਦੇ ਵਿੱਚ ਗੱਲ ਕਰਦਾ ਹੈ ਤਾਂ ਉਸ ਦੀ ਸਿਰ ਆ ਜਿਹੜਾ ਸ਼ਰਮ ਦੇ ਨਾਲ ਨਾ ਝੁਕੇ। ਮੈਂ ਤੁਹਾਨੂੰ ਕੁਝ ਚੈਨਲ ਦੱਸਾਂਗਾ ਅੰਗਰੇਜ਼ੀ ਦੇ ਬਾਰੇ। ਅਗਰ ਛੋਟੇ ਬੱਚੇ ਨੇ ਤਾਂ ਬਹੁਤ ਜਲਦੀ ਸਿੱਖ ਸਕਦੇ ਨੇ, ਕਿਉਂਕਿ ਅੱਜ ਕੱਲ੍ਹ ਦੀ ਜਿਹੜੀ ਜਨਰੇਸ਼ਨ ਆ ਬਹੁਤ ਫਾਸਟ ਆ, ਆਪਾਂ ਨੂੰ ਉਹਨਾਂ ਚੀਜ਼ਾਂ ਦਾ ਪਤਾ ਨਹੀਂ ਲੱਗਦਾ। ਬਟ ਜੇ ਬੱਚੇ ਹੁਣ ਤੋਂ ਇੰਗਲਿਸ਼ ਸਿੱਖ ਗਏ ਤਾਂ ਤੁਹਾਡੇ ਬੱਚੇ ਘੱਟੋ ਘੱਟ ਛੋਟੇ ਜਿਹੜੇ ਅਫਸਰ ਰੈਂਕ ਨੇ, ਇਹਨਾਂ ਤੋਂ ਸਟਾਰਟ ਹੋ ਕੇ ਵੱਡੇ ਤੋਂ ਵੱਡੇ ਰੈਂਕ ਪ੍ਰਾਪਤ ਕਰ ਸਕਦੇ ਨੇ। ਸੋ ਚੈਨਲਾਂ ਦੀ ਮੈਂ ਤੁਹਾਨੂੰ ਅਗਲੀ ਵੀਡੀਓ ਬਣਾ ਕੇ ਪਾਵਾਂਗਾ, ਜਿਹੜੇ ਵੀ ਚੈਨਲਾਂ ਦੇ ਨਾਮ ਹੋਣਗੇ। ਸੋ ਜੁੜ ਜਾਓ ਵੀਰ ਬਣ ਕੇ, ਜੇ ਆਪਣੇ ਬੱਚਿਆਂ ਨੂੰ ਇਹ ਛੋਟੇ ਛੋਟੇ ਕੰਮਾਂ ਚੋਂ ਕੱਢ ਕੇ ਵੱਡੇ ਕੰਮਾਂ 'ਚ ਲਾਉਣਾ। ਜੇ ਸਰਕਾਰੀ ਸਕੂਲ 'ਚ ਪੜ੍ਹਦੇ ਨੇ ਬੱਚੇ ਤਾਂ ਉਹ ਵੀ ਇੰਗਲਿਸ਼ ਬੋਲਣੀ ਸਿੱਖ ਸਕਦੇ ਨੇ। ਇਹ ਜ਼ਿਆਦਾ ਮੁਸ਼ਕਿਲ ਨਹੀਂ ਹੈ, ਕਿਉਂਕਿ ਜੇ ਛੋਟੇ ਬੱਚੇ ਨੂੰ ਜਿਸ ਆਕਾਰ ਦੇ ਵਿੱਚ ਢਾਲਾਂਗੇ, ਉਸੇ ਆਕਾਰ ਦੇ ਵਿੱਚ ਆ ਜਾਂਦਾ। ਸੋ ਵੀਡੀਓ ਨੂੰ ਪੂਰਾ ਦੇਖਣ ਦੇ ਲਈ ਧੰਨਵਾਦ, ਜੁੜੇ ਰਹੋ।